ਪਹਿਲਾਂ ਤਾਂ ਮੇਰਾ ਤੁਹਾਡਾ ਧੰਨਵਾਦ ਕਰਦਾ ਪੀਟੀਸੀ ਨਿਊਜ਼ ਦਾ ਜਿਹੜੇ ਸਾਡੇ ਪਿੰਡਾਂ ਐ ਲੋੜੀ ਪਹਿਲਾਂ ਕਿਵੇਂ ਲੋੜੀ ਬਣਾਉਂਦੇ ਸੀ ਸਾਰੇ ਘਰਾਂ ਤੇ ਪਾਥੀਆਂ ਤੇ ਗੋਹਾਂ ਤੇ ਲਾ ਲ ਕੇ ਬੜਬੜੀ ਪਾਥੀ ਇੱਥੇ ਇੱਥੇ ਲੋੜੀ ਵੜਦੇ ਸੀ ਅਸੀਂ ਜਗ੍ਹਾ ਤੇ ਇਹ ਛਿੱਤਰਖਾਣੇ ਦਾ ਖੇਡਣ ਪਿੱਛੇ ਖਾਣੇ ਬਜ਼ੁਰਗ ਹਾਂ ਪਰ ਆਪਣੀਆਂ ਬਸ ਰਿਟਾਇਰ ਹੋ ਗਈਆਂ ਚਲਾਂ ਜਰੂਰ ਕੱਟੇ ਫਿਰ ਬਹੁਤ ਚਲਾਂ ਤਾਂ ਕਰਨੀ ਪੈਂਦੀ ਆ ਜੀ ਫੇਰੇ ਮੈਨੂੰ ਅੱਜ ਫਿਰ ਤੁਹਾਡੇ ਜੱਫੇ ਪਵਾ ਦिए ਨਾ ਨਾ ਫੋਨ ਕਰਦੇ ਜੱਫੇ ਰਹਿ ਗਏ ਕਰਨਾ ਕੋਈ ਮਖੌਲ ਵਾਲੀ ਗੱਲ ਕਰ ਰਹੇ ਨਹੀਂ ਮਖੌਲ ਕਰਾਉਂਦੇ ਨਹੀਂ ਜੀ ਕੋਈ ਹੈਗਾ ਅਗਲਾ ਗੜ ਨੂੰ ਪੈਂਦਾ ਕੋਈ ਚੋਰੀ ਨਹੀਂ ਸੀ ਕੋਈ ਠੱਗੀ ਨਹੀਂ ਸੀ ਕੋਈ ਕਿਸੇ ਦੇ ਗੇਟ ਨਹੀਂ ਸੀ ਅੱਜ ਵਾਂਗ ਨਹੀਂ ਹੈਗਾ ਵੀ ਤਾਲੇ ਵੀ ਟੁੱਟ ਜਾਣ ਸਾਡੀ ਸਰਕਾਰਾਂ ਨੇ ਕੀ ਹਾਲ ਕਰਤੇ ਆ ਇੱਕੇ ਨੌਕਰੀ ਆ ਜਾਂਦਾ ਸਕਿਉਰਿਟੀ ਕਰ ਲੋ ਜਾਂ ਫਿਰ ਸਮੈਗ ਪੀ ਕੇ ਸਵੇਰ ਜਾ ਰਹੇ ਥੇ ਪਿੰਡਾਂ ਦੇ ਵਿੱਚ ਨਹੀਂ ਰਿਹਾ ਨਾ ਬੱਚਿਆਂ ਨੂੰ ਪਤਾ ਤਾਂ ਹੀ ਸਾਡੇ ਪੰਜਾਬ ਦਾ ਸਾਡਾ ਘੱਟਾ ਬੈਠ ਗਿਆ ਨਾ ਇਹਨਾਂ ਨੂੰ ਆਪਣੀ ਬੋਲੀ ਦਾ ਪਤਾ ਮਾਂ ਬੋਲੀ ਦਾ ਲੈ ਇਹਨਾਂ ਨੂੰ ਪਤਾ ਵੀ ਖੇਡ ਚੀਜ਼ ਕੀ ਹੈ ਜੀ ਜਨਮ ਲੈ ਲਿਆ ਫਿਰ ਉਹਨੂੰ ਮੋਬਾਈਲ ਫੜਾ ਦਿੰਨੇ ਸੰਸਕਾਰ ਹੀ ਬਾਈ ਜੀ ਖਤਮ ਹੋ ਗਏ ਅੱਜ ਕੱਲ ਕਿਸੇ ਲੇਡੀਜ਼ ਨੂੰ ਔਰਤ ਨੂੰ ਇਹ ਨਹੀਂ ਪਤਾ ਪਾਣੀ ਆਤੀ ਰੋਟੀ ਕੀ ਜੀ ਜਿਹੜਾ ਬਰੌਂਟਾ ਨਾ ਇੱਥੇ ਅਸੀਂ ਪੀਰ ਪਲਾਂਟ ਆ ਖੇਲਦੇ ਹੁੰਦੇ ਸੀਗੇ ਬਈ ਅੱਸੀ ਗੱਲ ਜੀ ਸੱਸੀ ਗੱਲ ਜੀ ਬਈ ਕੀ ਨਾਮ ਹੈ ਜੀ ਮਲਕੀਰ ਸਿੰਘ ਜੀ ਸੁਕੀਰ ਸਿੰਘ ਜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਪਿੰਡ ਤੇ ਰਹਿੰਦੇ ਨੇ ਮੇਰਾ ਜਨਮ 1964 ਦਾ ਜੀ 2 ਅਕਤੂਬਰ 1964 ਜੀ ਇੱਥੇ ਅਸੀਂ ਬਚਪਨ ਦੇ ਵਿੱਚ ਜਿੱਥੇ ਬੋਰਡ ਦੇ ਥੱਲੇ ਬੈਠੇ ਆਂ ਇੱਥੇ ਇਹ ਥੜੇ ਸਾਡੇ ਸਾਹਮਣੇ ਬਣਾਏ ਗਏ ਆ ਇਹ ਟੋਬਾ ਸੀ ਜਿਹੜਾ ਇਹ ਟੋਬੇ ਦਾ ਪਾਣੀ ਇੰਨਾ ਸਾਫ਼ ਸੀ ਕਿ ਸਾਡਾ ਆਪਣਾ ਚਿਹਰਾ ਦਿਖਦਾ ਸੀ ਸ਼ੀਸ਼ੇ ਦੀ ਤਰ੍ਹਾਂ ਜੀ ਸਾਰੇ ਪਿੰਡ ਦੇ ਪਸ਼ੂ ਸਵੇਰੇ ਦੁਪਹਿਰੇ ਸ਼ਾਮੀ ਇੱਥੇ ਪਾਣੀ ਪੀਂਦੇ ਸੀ ਅੱਜ ਏਸੀ ਟੋਬੇ ਦਾ ਹਾਲ ਦੇਖ ਲੋ ਕੀ ਹੈ ਬਿਲਕੁਲ ਜੀ ਤੇ ਇੱਕ ਸਕੂਲ ਹੁੰਦੇ ਸੀ ਜੀ ਪ੍ਰਾਇਮਰੀ ਸਕੂਲ ਚ ਸਾਡੇ ਪਿੰਡ ਦੇ ਸਾਰੇ ਬੱਚੇ ਪੜ੍ਹੇ ਆ ਇੱਥੇ ਤੋਂ ਤਹਿਸੀਲਦਾਰ ਵੀ ਬਣੇ ਆ ਠਾਣੇਦਾਰ ਵੀ ਬਣੇ ਆ ਵਕੀਲ ਵੀ ਬਣੇ ਆ ਜੱਜ ਵੀ ਬਣੇ ਸੀ ਐਸੀ ਸਕੂਲ ਚ ਪੜ ਕੇ ਤੇ ਜਿਹੜੀਆਂ ਇਮਾਰਤਾਂ ਅੱਜ ਐ ਕੱਚੇ ਕੋਠਿਆਂ 'ਚ ਰਹਿੰਦੇ ਸੀ ਸਾਰੇ ਮੈਂ ਤਕਰੀਬਨ 2 ਰੁਪਏ ਕਿਲੋ ਦੁੱਧ ਤੇ 5 ਰੁਪਏ ਇੱਥੇ ਦਿਹਾੜੀ ਦੇਖੀ ਐ 6 ਰੁਪਏ ਦਿਹਾੜੀ ਕਰਨ ਵਾਲਾ ਮਜ਼ਦੂਰ ਜਿਹੜਾ ਜ਼ਿਮੀਂਦਾਰ ਗਲ ਕੰਮ ਕਰਦਾ ਸੀ ਉਹ ਵਧੀਆ ਆਪਣੀਆਂ ਕੁੜੀਆਂ ਦੇ ਵਿਆਹ ਕਰਦਾ ਸੀ ਵਧੀਆ ਰੋਟੀ ਖਾਂਦਾ ਸੀ ਕੋਈ ਲੜਾਈ ਝਗੜਾ ਨਹੀਂ ਸੀ ਪਿੰਡ ਦੇ 10 ਬੰਦੇ ਇਕੱਠੇ ਹੋ ਗਏ ਪੰਚਾਇਤ ਚੁਣ ਦਿੰਦੇ ਸੀ ਉਦੋਂ ਪ੍ਰਸ਼ਾਸਨ ਦਾ ਵੀ ਪੂਰਾ ਸਾਥ ਮਿਲਦਾ ਸੀ ਕੋਈ ਚੋਰੀ ਨਹੀਂ ਸੀ ਕੋਈ ਠੱਗੀ ਨਹੀਂ ਸੀ ਕੋਈ ਕਿਸੇ ਦੇ ਗੇਟ ਨਹੀਂ ਸੀ ਕੋਈ ਤਾਲਾ ਨਹੀਂ ਸੀ ਲਾਉਂਦਾ ਮੁਰੇ ਕਈ ਤਾਂ ਮੰਜਾ ਹੀ ਰੱਖ ਕੇ ਚਲੇ ਜਾਂਦੇ ਸੀ ਘਰ ਅੱਜ ਵਾਂਗ ਨਹੀਂ ਹੈਗਾ ਵੀ ਤਾਲੇ ਵੀ ਟੁੱਟ ਜਾਣ ਤੇ ਪੁਲਿਸ ਦਾ ਇਹੋ ਜਿਹਾ ਰੋਲ ਸੀ ਕਿ ਬੱਚਾ ਪੁਲਿਸ ਨੂੰ ਦੇਖ ਕੇ ਅੰਦਰ ਵੜ ਜਾਂਦੇ ਸੀ ਜੀ ਅੱਜ ਪੁਲਿਸ ਵਾਲਿਆਂ ਨੂੰ ਦੇਖ ਕੇ ਲੋਕੀ ਬੱਚੇ ਪੁੱਛਦੇ ਅੰਕਲ ਕਿਦੇ ਘਰ ਜਾਣਾ ਜੀ ਇੰਨਾ ਮਾਹੌਲ ਖਰਾਬ ਹੋ ਚੁੱਕਿਆ ਅੱਜ ਅੱਜ ਕੋਈ ਰੁਜ਼ਗਾਰ ਨਹੀਂ ਹੈ ਜਿਹੜੇ ਇਹ ਇਸ ਪਿੰਡ ਦੇ ਵਿੱਚ 10ਵੀਂ ਕਰੇ ਬੇ ਆ ਜਿਹੜੇ ਅੱਜ ਸਾਡੇ ਆਫੀਸਰ ਬਣੇ ਵੇ ਆ ਜੀ ਜੀ ਤੇ ਅੱਜ ਸਾਡੇ ਐਮਏ ਬੀਏ ਕਰੇ ਹੋਏ ਇੱਥੇ ਦਿਹਾੜੀਆਂ ਲਾ ਰਹੇ ਆ ਤੇ ਅੱਜ ਇਹਨਾਂ ਨੇ ਸਾਡੀ ਸਰਕਾਰਾਂ ਨੇ ਕੀ ਹਾਲ ਕਰਤੇ ਆ ਇੱਕੇ ਨੌਕਰੀ ਆ ਜਾਂਦਾ ਸਕੁਆਲਟੀ ਕਰ ਲੋ ਜਾਂ ਫਿਰ ਸਮੈਗ ਪੀ ਕੇ ਇੱਥੇ ਨਸ਼ੇੜੀ ਬਣ ਕੇ ਕਿਸੇ ਦਾ ਲੋਹਾ ਚੱਕ ਲੋ ਕਿਸੇ ਦੀ ਲੱਕੜੀ ਵੇਚ ਦੋ ਇਹ ਹਾਲ ਹੋਇਆ ਵਾ ਪੰਚਾਇਤਾਂ ਚ ਉੱਨਣ ਵਾਸਤੇ ਲੱਖਾਂ ਰੁਪਈਆ ਲਾ ਰਹੇ ਆ ਤੇ ਬਣ ਹੋ ਰਹੇ ਆ ਜਿਹੜੇ ਚੋਟ ਆ ਗਏ ਇਮਾਨਦਾਰ ਬੰਦੇ ਦੀ ਕੋਈ ਇੱਜ਼ਤ ਨਹੀਂ ਰਹੀ ਪੁਲਿਸ ਦਾ ਕੋਈ ਰੋਲ ਨਹੀਂ ਰਿਹਾ ਬਈ ਤੁਹਾਨੂੰ ਪਹਿਲਾਂ ਨਾਲੋਂ ਹੁਣ ਤੇ ਪਿੰਡ 'ਚ ਕੀ ਫਰਕ ਲੱਗਦਾ ਭਾਈ ਜੀ ਹੁਣ ਤਾਂ ਨਰਕੇ ਲੱਗਦਾ ਐ ਲੱਗਦਾ ਵੀ ਅੱਜ ਮਰ ਜੀ ਇਹ ਚੰਗੀ ਗੱਲ ਐ ਕੀ ਐ ਅੱਜ ਪਿੰਡ ਚ ਪਿੰਡੇ ਚ ਕੁਝ ਵੀ ਨਹੀਂ ਅੱਜ ਅਸੀਂ ਇੱਥੇ ਇਕੱਠੇ ਬੈਠੇ ਆ ਉਦੋਂ ਇਹ ਜਿਹੜੀ ਅੱਗ ਸੀ ਇਹ ਛੋਟੀ ਨਹੀਂ ਸੀ ਘਟੋ ਘਟ ਵੀ 10 ਫੁੱਟ ਉੱਚੀ ਪਾਥੀਆਂ ਮੈਂ ਦੇਖੀਆਂ ਘਟੋ ਘਟ ਵੀ 1000 2000 ਪਾਥੀਆਂ ਗੈਲ ਇੱਥੇ ਅੱਗ ਵੱਲਦੀ ਸੀ ਤੇ ਪਿੰਡ ਦੇ ਸਿਆਣੇ ਸਾਰੇ ਬਜ਼ੁਰਗ ਇੱਥੇ ਇਕੱਠੇ ਬੈਠਦੇ ਸੀ ਤੇ ਹਰ ਇੱਕ ਨੇ ਹਰ ਇੱਕ ਦੀ ਮਦਦ ਕਰਨੀ ਜ਼ਮੀਂਦੇ ਘਰ ਜ਼ਿਮੀਂਦਾਰ ਦੇ ਘਰੋਂ ਹਰ ਇੱਕ ਚੀਜ਼ ਮਿਲਦੀ ਸੀ ਅੱਜ ਜ਼ਿਮੀਂਦਾਰ ਵੀ ਇਹਨਾਂ ਨੇ ਫੜਕਾਤੇ ਆ ਤੁਹਾਨੂੰ ਪਤਾ ਹੀ ਆ ਸ਼ੰਭੂ ਆਰਡਰ ਤੇ ਕੀ ਹਾਲ ਕਰਿਆ ਵਾ ਬਿਲਕੁਲ ਬਿਲਕੁਲ ਤੇ ਮਜ਼ਦੂਰ ਦਾ ਕੀ ਹਾਲ ਹੋਊਗਾ ਉਹਨੂੰ ਕਹਿੰਦੇ 5 ਕਿਲੋ ਕਣਕ ਲੈ ਲਾ ਉਹ ਕਣਕ ਨੂੰ ਕੀ ਕਰੂੰਗੇ ਕਣਕ ਨੂੰ ਪਿਆਉਂਗੇ ਤਾਂ 4 ਕਿਲੋ ਰਹਿ ਜਾਊਗੀ ਉਹਦਾ ਆਟਾ ਕਿੰਨੇ ਦਿਨ ਖਾ ਲੂਗਾ ਇੱਕ ਬੰਦਾ ਇੱਕ ਬੰਦਾ ਕਿੰਨੇ ਦਿਨ ਰੋਟੀ ਖਾ ਲੂਗਾ ਸਬਜ਼ੀ ਦੀ ਵੀ ਲੋੜ ਐ ਅੱਜ ਪਿਆਜ਼ 60 ਰੁਪਏ ਤੇ ਨਹੀਂ ਗਿਰ ਰਿਹਾ ਜਦੋਂ ਸਾਡਾ ਜ਼ਿਮੀਂਦਾਰ ਭਰਾ ਕਰਦਾ ਉਦੋਂ ਇਹ 5 ਰੁਪਏ ਦੇ ਬਾਅਦ ਚੱਕਦੇ ਨਹੀਂ ਆ 25 ਪੈਸੇ ਦਾ ਬੁਲਬਲਾ ਨੂੰ ਤੇਲ ਲਾ ਕੇ ਬੈਠੇ ਆ ਸਾਨੂੰ ਠਗਣ ਵਾਲੇ ਬਿਲਕੁਲ ਜ਼ਿਮੀਂਦਾਰ ਵੀ ਦੁਖੀ ਮਜ਼ਦੂਰ ਵੀ ਦੁਖੀ ਬਿਲਕੁਲ ਵੋਟਾਂ ਹੱਥ ਜੋੜ ਕੇ ਵੋਟਾਂ ਮੰਗਣ ਵਾਲੇ ਸਾਡੇ ਬਹੁਤ ਵੱਡੇ ਤਾਨਾਸ਼ਾਹੀ ਬਣੇ ਪਏ ਆ ਇਹ ਤਾਂ ਹੈ ਜੀ ਇਹ ਤਾਂ ਹੈ ਭਈ ਅਸੀ ਕਲ ਜੀ ਅਸੀ ਕਲ ਭਈ ਕੀ ਨਾਮ ਆ ਜੀ ਕਰਮਜੀਤ ਸਿੰਘ ਤੁਸੀਂ ਬੜੀ ਟਾਰਚ ਕਿੰਨੀ ਕੱਢੀ ਆ ਅੱਜ ਕੋਈ ਪਾਰਟਸਲ ਦੇ ਸੀ ਕਰੇ ਸ਼ਹਿਰ ਜਾਣਾ ਸੀ ਸਮਾਨ ਲੈਣ ਠੀਕ ਹੈ ਜੀ ਇਸ ਕਰਕੇ ਤੇ ਆ ਸ਼ੁਰੂ ਤੋਂ ਇੰਨੀ ਟੋਰਚ ਕਿੰਨੀ ਰੱਖੀ ਹੈ ਪੂਰੀ ਮਹਾਰਾਜ ਦੀ ਬਖਸ਼ਸ਼ ਨਾਲ ਸੋਚੀ ਦਾ ਵੀ ਠੀਕ ਰਹੀਏ ਠੀਕ ਹੈ ਬਈ ਕਿੰਨਾ ਪੜੇ-ਪੜੇ ਹੁੰਦੇ ਮੈਂ ਗ੍ਰੈਜੂਏਸ਼ਨ ਕੀਤੀ ਹੈ ਗਿਆਨੀ ਵੀ ਕੀਤੀ ਹੈ ਅੱਛਾ ਜੀ ਬਈ ਉਦੋਂ ਉਸ ਟਾਈਮ ਕਾਲਜ ਜਾਣਾ ਬਹੁਤ ਵੱਡੀ ਗੱਲ ਹੁੰਦੀ ਸੀ ਜਾਨੀ ਕਿ ਅੱਜ ਤੋਂ 20-40 ਸਾਲ ਪਹਿਲਾਂ ਨਾ ਉਦੋਂ ਤਾਂ ਬਹੁਤ ਘਟ ਜਾਂਦੇ ਹੁੰਦੇ ਸੀ ਕਾਲਜ-ਕੁਲਜੇ ਉਹ ਕਾਲਜ ਦੀ ਕੋਈ ਜਾਜਦੂ ਦੱਸੋ ਫਿਰ ਕਾਲਜ ਦੀਆਂ ਜਾਜਦਾਂ ਤਾਂ ਇਸ ਤਰ੍ਹਾਂ ਦੀ ਉਦੋਂ ਦੀ ਜਿਹੜੀ ਪੜ੍ਹਾਈ ਸੀ ਉਹਦੇ 'ਚ ਡਬਲ ਡਿਊਟੀ ਸੀ ਹਰ ਇੱਕ ਬੱਚੇ ਦੀ ਜੀ ਘਰ ਦਾ ਕੰਮ ਪੂਰਾ ਲੈਣਾ ਜੀ ਤੇ ਮੁੜ ਕੇ ਪੜਿਆ ਅੱਜ ਉਲਟਾ ਹੋ ਗਿਆ ਮੇਰਾ ਖਿਆਲ ਹੈ ਵੀ 3 ਸਾਲ ਦੇ ਬੱਚੇ ਦੀ ਐਡਮਿਸ਼ਨ ਹੋ ਜਾਂਦੀ ਹੈ ਬਿਲਕੁਲ 20 25 ਕਿਲੋ ਦਾ ਉਹਦਾ ਬੈਗ ਹੁੰਦਾ ਹਾਂਜੀ ਮਾਤਾਨਾ ਜਾਂ ਦਾਦੀ ਨਾ ਜਾਂ ਦਾਦੇ ਨੇ ਉਹਨੂੰ ਬੈਨ ਤੇ ਚੜਾਉਣਾ ਹੈ ਜੀ ਉਹਨਾਂ ਨੇ ਹੀ ਲਾਉਣਾ ਹੈ ਉਹ ਰ ਇੰਨਾ ਨਾਜ਼ੁਕ ਹੈ ਉਹਦੇ ਚ ਬਿਲਕੁਲ ਵੀ ਇਸ ਤਰ੍ਹਾਂ ਦੀ ਮਾਦਾ ਨਹੀਂ ਬੱਚੇ ਚ ਰਿਹਾ ਵੀ ਕੋਈ ਗੱਲ ਸਹਾਰ ਲਵੇ ਕਿਉਂਕਿ ਪਾਲਣ ਦਾ ਸਿਸਟਮ ਐ ਐਸਾ ਹੋ ਗਿਆ ਸਾਡੇ ਉਹਦਾ ਜਵਾਨੇ ਦੇ ਵਿੱਚ 5 4 ਬੱਚੇ ਹੋਣੇ ਇੱਕ ਪਰਿਵਾਰ ਦੇ ਵਿੱਚ ਮਾਤਾ ਪਿਤਾ ਦੇ ਤੇ ਵੱਡੇ ਛੋਟਿਆਂ ਨੂੰ ਪਾੜ ਲੈਂਦੇ ਸੀ ਤੇ ਸਾਰੇ ਰਲ ਕੇ ਕੰਮ ਕਰਦੇ ਸੀ ਬਿਲਕੁਲ ਪੜ੍ਹਾਈ ਸਾਡੀ ਹੋਈ ਅਸੀਂ ਮੇਰਾ ਖਿਆਲ ਹੈ ਵੀ 2008 ਦੇ ਵਿੱਚ ਮੈਂ 10ਵੀਂ ਕੀਤੀ ਆ ਬਾਪੂ ਜੀ ਨਾਲ ਦੋਪਰਾ ਅਸੀਂ ਅਲੱਗ ਹੋ ਗਏ ਤੇ ਮੇਰੇ ਤੇ ਟਰੈਕਟਰ ਦੀ ਜ਼ਿੰਮੇਵਾਰੀ ਆ ਗਈ ਕਹਿਣ ਦਾ ਹੀ ਨਾ ਸੀ ਟਰੈਕਟਰ ਸਾਰਾ ਕੰਮ 80 ਤੋਂ ਸ਼ੁਰੂ ਹੋ ਗਿਆ ਗ੍ਰੈਜੂਏਸ਼ਨ ਵੀ ਕੀਤੀ ਗਿਆਨੀ ਵੀ ਕੀਤੀ ਤੇ ਮੈਂ ਉਹ ਤੋਂ ਬਾਅਦ ਤਿੰਨ ਕਿ ਸਾਲ ਬਾਅਦ ਸੂਟ ਜਰੈਂਟ ਲਾ ਕੇ ਆਇਆ ਤੇ ਮਤਲਬ ਕੋਈ ਐਸਾ ਪਲ ਨਹੀਂ ਸੀ ਉਦੋਂ ਬੱਚਿਆਂ ਦੇ ਸਾਹਮਣੇ ਹੁੰਦਾ ਵੀ ਉਹ ਖੁੱਲੇ ਸਮੇਂ ਨੂੰ ਇਸ ਤਰ੍ਹਾਂ ਮਾਰਨੇ ਵੀ ਜਿਹੜਾ ਬੇਅਰਥ ਜਾਵੇ ਹਰ ਇੱਕ ਸਮੇਂ ਨੂੰ ਮਾਰਨਾ ਖੇਡਣ ਦੀ ਲਾਈਫ ਬਜ਼ੁਰਗਾਂ ਨਾਲ ਕੰਮ ਕਰਾਉਣ ਦਾ ਸਮਾਂ ਪੂਰਾ ਹੁੰਦਾ ਸੀ ਪੜ੍ਹਨਾ ਵੀ ਤੇ ਖੇਡਣਾ ਵੀ ਪੂਰਾ ਤੇ ਜੇ ਛਿੱਤਰਖਾਣੇ ਦਾ ਖੇਡਣ ਪਿੱਛੇ ਖਾਣੇ ਬਜ਼ੁਰਗਾਂ ਤੋਂ ਤੇ ਹੋਰ ਕੋਈ ਇਹ ਜੋ ਮਸਲਾ ਨਹੀਂ ਸੀ ਜਿਹੜਾ ਅੱਜ ਕੱਲ ਬੱਚਿਆਂ ਦਾ ਹੋ ਗਿਆ। ਅੱਜ ਕੱਲ ਕੋਈ ਯਾਦ ਦੱਸੋ ਫਿਰ ਜਿਹੜੇ ਛੱਤਰ-ਛੁੱਤਰ ਕੋਈ ਯਾਦਗਰ ਛੱਤਰ 'ਤੇ ਹੁਣ ਯਾਦ ਹੋਵੇ ਵੀ ਅੱਜ ਵੀ ਆ ਉਹ ਯਾਦ ਕੁੱਟ ਜਾਂਦੀ ਹੈ ਨਾ ਆਪਾਂ। ਅਸੀਂ ਸਕੂਲ ਜਾਣਾ ਸੀ ਜੀ। ਆ ਪਿੰਡ ਦੇ ਕੋਨੇ 'ਤੇ ਤਿੰਨ ਕਿੱਲੇ ਜ਼ਮੀਨ ਸੀ। ਠੀਕ ਹੈ ਜੀ। ਕਣਕ ਲੇਟ ਸੀ, ਲੇਟ ਨੂੰ ਜਾਨਵਰ ਖਾਂਦੇ ਹੁੰਦੇ ਸੀ ਕਾਫੀ ਜ਼ਿਆਦਾ ਪੱਟ ਕੇ ਜਰਮੀਨੇਸ਼ਨ ਤੇ ਮੇਰੀ ਤੇ ਤਾਇ ਜੀ ਦਾ ਬੇਟਾ ਬਾਹਰ ਯੂ ਐਸ ਏ ਦਵਾਂ ਦੀ ਡਿਊਟੀ ਲੱਗ ਜਾਣੀ। ਵੀ 8 ਵਜੇ ਤੁਹਾਡਾ ਸਕੂਲ ਲੱਗਣਾ ਉਦੋਂ ਤੱਕ ਘੰਟਾ ਉੱਥੇ ਬਹਿਣਾ। 8 ਵਜੇ ਧੁੱਪ ਚੜ੍ਹਦਿਆਂ ਜਦ ਸੀ ਧੁੱਪ ਤੋਂ ਬਾਅਦ ਫਿਰ ਜਾਨਵਰਾ ਆਉਂਦਾ ਨਹੀਂ ਸੀ ਤੇ ਅਸੀਂ ਕਤਾਈ ਕਰ ਜਣੀ ਉਹ ਘੰਟੇ ਚ ਵੀ ਸੋਚਣਾ ਵੀ ਖੇਢੀ ਹੈ ਹਾਂਜੀ ਤੇ ਸਕੂਲ ਦਾ ਬੈਗ ਵੀ ਕੋਲ ਹੋਣਾ ਕਰੋ ਤਿਆਰ ਹੋ ਕੇ ਜਾਣਾ ਵੀ ਪਹਿਲਾਂ ਜਾਨਵਰਾ ਕੋਲ ਪਹਿਣਾ ਤੇ ਫਿਰ ਸਕੂਲ ਜਾਣਾ ਉਹ ਚ ਕਤਾਈ ਹੋ ਜਾਣੀ ਪੂਰੀ ਕਟਾਈ ਹੋਣੀ ਇਹਦਾ ਕਿ ਛੋਟ ਛੋਟੀਆਂ ਗੱਲਾਂ ਪਿੱਛੇ ਮਤਲਬ ਸਿਖਾਇਆ ਜਾਂਦਾ ਸੀ ਵੀ ਕੰਮ ਨਾਲੇ ਪੜ੍ਹਾਈ ਹੈ ਜੇ ਕੰਮ ਨਹੀਂ ਹੈਗਾ ਤਾਂ ਪੜ੍ਹਾਈ ਵੀ ਹੈ ਨਹੀਂ ਕਿਉਂਕਿ ਪੈਸੇ ਦੀ ਬਹੁਤ ਤੋੜਤੀ ਪੈਸੇ ਦੀ ਵੈਲਿਊ ਜ਼ਿਆਦਾ ਸੀ ਉਦੋਂ ਹੁਣ ਤਾਂ ਲੱਖਾਂ ਕਰੋੜਾਂ ਨੂੰ ਕੋਈ ਕੱਖ ਨਹੀਂ ਸਮਝਦਾ ਤੇ ਬੱਚਿਆਂ ਨੂੰ ਪਤਾ ਵੀ ਹੈ ਨਹੀਂ ਵੀ ਕਿੱਥੋਂ ਆ ਰਿਹਾ ਮਤਲਬ ਕਹਿਣ ਦਾ ਵੀਰ ਜੀ ਵੀ ਬਹੁਤ ਜ਼ਿਆਦਾ ਬਜ਼ੁਰਗਾਂ ਦੀ ਸਮਰਪਿਤ ਭਾਵਨਾ ਨਾਲ ਕੋਈ ਬੱਚਾ ਪੜ ਸਕਦਾ ਸੀ ਨਹੀਂ ਪੜ ਨਹੀਂ ਸੀ ਸਕਦਾ ਉਹ ਤਾਂ ਹਾਂ ਪਰ ਕੰਮ ਪੜ੍ਹਦੇ ਵਾਲਿਆਂ ਤੋਂ ਵੀ ਲੈਣਾ ਅੱਧੇ ਘੰਟੇ ਦੀ ਰੈਸਸ ਹੋਣੀ ਅੱਧਾ ਕਿਲੋਮੀਟਰ ਸਾਤੋਂ ਗਾਣੀ ਸਕੂਲ ਸੀ ਉਹ ਅੱਧੇ ਘੰਟੇ ਦੇ ਵਿੱਚ 15 ਮਿੰਟ ਘੱਟੋ-ਘੱਟ ਖੇਡਣ ਵਾਸਤੇ ਕੱਢਣੇ ਆ ਘਰ ਆ ਕੇ ਵਾਪਸ ਵੀ ਮੁੜਨਾ ਉਹ ਅੱਧੇ ਘਾਟੇ ਦੇ ਵਿੱਚ ਤੇ 15 ਮਿੰਟ ਖੇਡਣਾ ਵੀ ਹੈ ਕਿਹੜੀ ਗੇਮ ਖੇਡ ਦਿੰਦੇ ਉਹ ਤੋਂ ਆਲਰਾਉਂਡਰ ਜੀ ਹੌਕੀ ਆ ਗਈ ਹੌਕੀ ਕਬੱਡੀ ਆ ਗਈ ਕਬੱਡੀ ਬਹੁਤ ਸ਼ੌਕ ਹੁੰਦਾ ਸੀ ਵੀਰ ਜੀ ਸਰੀਰ ਐਸੇ ਹੁੰਦੇ ਸੀ ਫੁਰਤੀ ਵਾਲੇ ਹੁਣ ਵਾਂਗੂ ਨਾਜ਼ੁਕ ਨਹੀਂ ਸੀ ਬੱਚੇ ਮਤਲਬ ਤੁਹਾਨੂੰ ਕੀ ਲੱਗਦਾ ਵੀ ਅੱਜ ਕੱਲ ਦੇ ਬੱਚੇ ਜਿਹੜੇ ਨਾਜ਼ੁਕ ਜਿਹੇ ਹੁੰਦੇ ਨੇ ਜਾਂ ਉਹ ਫਲਾਵਿਟੀ ਹੈਗੇ ਨੇ ਮੋਟੇ ਹੁੰਦੇ ਨੇ ਵਾ ਜਾਨ ਜੂਨ ਹੁੰਦੀ ਨਹੀਂ ਉਹਦਾ ਕੀ ਤੁਹਾਨੂੰ ਕੀ ਲੱਗਦਾ ਫਰਕ ਕੀ ਹੈ ਜੀ ਸਾਰਾ ਕੁਝ ਹੀ ਫਰਕ ਹੈ ਬੱਚਾ ਸਾਡੀਆਂ ਉਹਦਾ 버ગર ਨਿਊਡਲਸ ਜਿਹੜੇ ਬਾਹਰੋਂ ਹੁਣ ਅੱਜ ਕੱਲ ਖਾਣੇ ਆ ਪਹਿਲਾਂ ਜਿਹੜਾ ਸਾਡਾ ਪਿੰਡਾਂ ਦਾ ਹੀ ਖਾਣ ਵਾਲੇ ਸੀ ਉਹ ਆਲੂਆਂ ਦੇ ਪਰੌਂਠੇ ਬਿਲਕੁਲ ਦਹੀਂ ਦੁੱਧ ਜੀ ਜੀ ਅੱਜ ਕੱਲ ਜਿਹੜੀਆਂ ਬੀਬੀਆਂ ਚਲੋ ਕਹਿਣਾ ਨਹੀਂ ਚਾਹੀਦਾ ਕਿ ਅੱਜ ਕੋਈ ਵੀ ਬੀਬੀ ਅਹੀ ਜੀ ਨਹੀਂ ਸਾਡੇ ਆਪਣੇ ਬੱਚੇ ਅਜੇ ਨਹੀਂ ਜਿਹੜੇ 4 ਬੰਦਿਆਂ ਨੂੰ ਰੋਟੀ ਖਵਾ ਦੇਣ ਬਿਲਕੁਲ ਹਾਂਜੀ ਪਹਿਲਾਂ ਕੋਈ ਰਿਸ਼ਤੇਦਾਰ ਆ ਜਾਣਾ ਸੀ ਸਪੈਸ਼ਲ ਆਪਣੀਆਂ ਚੀਜ਼ਾਂ ਜਿਉਂ ਜੀ ਆਪਣੀ ਘਰ ਦੇ ਵਿੱਚ ਚੱਲਦਾ ਸੀ ਕੰਮ ਉਹ ਚੀਜ਼ਾਂ ਲਿਆ ਕੇ ਘਰੇ ਬੜਾ ਬਣਾ ਕੇ ਆਪਣੇ ਹੱਥੀ ਘਲਾਉਣੀ ਹੈ ਸਹੀ ਗੱਲ ਹੈ ਬਿਲਕੁਲ ਹਾਂਜੀ ਹਾਂਜੀ ਮੈਂ ਦੱਸ ਰਿਹਾ ਸੀ ਤੁਹਾਨੂੰ ਗੱਲ ਹਾਂਜੀ ਉਦੋਂ ਦੇ ਤੇ ਹੁਣ ਦੇ ਵਿੱਚ ਬਹੁਤ ਹੀ ਫਰਕ ਹੈ ਸ਼ੁਰੂਆਤ ਤੋਂ ਸਾਡੀਆਂ ਮਾਤਾਵਾਂ ਨੇ ਅਸੀਂ ਪੇਟ 'ਚ ਹੋਣਾ ਬੱਚਾ ਨੇ ਉਹਨਾਂ ਨੇ ਦੁੱਧ ਰਿੜਕਣਾ ਸਾਰੇ ਪੇਟ ਦੀ ਹਰਕਤ ਹੋਣੀ ਤੇ ਵੈਗਰੂ ਵੈਗਰੂ ਕਰਨਾ ਜੇ ਬੱਚੇ ਨੇ ਜਨਮ ਲੈ ਲਿਆ ਤਾਂ ਉਹ ਗੁਛੜ ਚੋਣਾ ਉਹਨਾਂ ਵੈਗਰੂ ਵੈਗਰੂ ਕਰਨਾ ਤੇ ਦੁੱਧ ਰਿੜਕਣਾ ਆਪਣੇ ਨਿੱਤ ਦੇ ਕੰਮ ਕਰਨੇ ਮਤਲਬ ਸੰਸਕਾਰ ਇਹਨੇ ਵਧੀਆ ਦਿੱਤੇ ਜਾਂਦੇ ਸੀ ਵੀ ਹੁਣ ਦੇ ਕੰਪੈਰੀਟਿਵਲੀ ਤਾਂ ਉਲਟ ਸੀ ਕੰਮ ਹੁਣ ਤਾਂ ਬੱਚਾ ਜਨਮ ਲੰਦਾ ਉਹ ਮਾਤਾ ਕੇ ਟੀਵੀ ਦੇਖਦੀ ਐ ਫਿਲਮਾਂ ਦੇਖਦੀ ਐ ਜਨਮ ਲੈ ਲਿਆ ਫਿਰ ਉਹਨੂੰ ਮੋਬਾਈਲ ਫੜਾ ਦਿੰਨੇ ਸੰਸਕਾਰ ਹੀ ਬਾਈ ਜੀ ਖਤਮ ਹੋ ਗਏ ਉਲਟੋ ਹੋ ਗਿਆ ਸਿਸਟਮ ਸਾਡੀਆਂ ਜਿਹੜੀਆਂ ਸਭਿਤਾ ਸੀ ਨਾ ਉਹਦੇ ਵਿੱਚ ਤਾਂ ਦਿਖਦੀ ਉਹ ਨਹੀਂ ਗੱਲ ਕੋਈ ਪ੍ਰਾਣੀ ਜਿੱਥੇ ਕਿਤੇ ਹੈਗੀ ਐ ਤਾਂ ਉਹ ਚਮਕੂਗੀ ਬਾਈ ਅਸਿਕਲ ਜੀ ਸ੍ਰੀ ਕਾਲ ਜੀ ਬਾਈ ਕੀ ਨਾਮ ਹੈ ਰਗਵੀਰ ਸਿੰਘ ਜੀ ਬਾਈ ਤੁਸੀਂ ਕੀ ਕਰਦੇ ਹੋ ਮੈਂ ਆਪਣਾ ਪੰਜਾਬ ਤੋਂ ਰਿਟਾਇਰ ਹੋ ਗਏ ਸਹੀ ਫਿਰ ਤਾਂ ਚਲਾਨ ਜੂਨੋਂ ਕੱਟੇ ਫਿਰ ਬਹੁਤ ਚਲਾਨ ਤਾਂ ਕਰਨੀ ਪੈਂਦੇ ਜੀ ਫਿਰ ਮੋਬਕ ਜੀ ਸਾਹਮਣੇ ਨਾਲ ਦੀ ਮੇ ਵੀ ਆ ਠੀਕ ਹੈ ਡਿਊਟੀ ਪਰ ਕਿੱਧਰ ਰਹੀ ਬਈ ਡਿਊਟੀ ਸਿਟੀ ਰਾਜਪੁਰਾ ਪਟਿਆਲਾ ਠੀਕ ਹੈ ਜੀ ਹੈਡਕ quarters ਠੀਕ ਹੈ ਬਾਈ ਕੋਈ ਪੰਜਾਬ ਪੁਲਿਸ ਦੇ ਡਿਊਟੀ ਦੌਰਾਨ ਦੀ ਕੋਈ ਵਧੀਆ ਯਾਦ ਹੋਵੇ ਜਿਹੜੀ ਯਾਦ ਹੋਵੇ ਮੈਂ ਯਾਦਾਂ ਤਾਂ ਫਿਰ ਹੁਣ ਪੁਰਾਣੀਆਂ ਹੋ ਗਏ ਜੀ ਹੁਣ ਦੱਸੋ ਪੁਰਾਣੀਆਂ ਦੱਸੋ ਤੁਹਾਨੂੰ ਪੁਰਾਣੀਆਂ ਚਾਹੀਦੀਆਂ ਨੇ ਯਾਦਾਂ ਦੱਸੋ ਇੱਕ ਅੱਧੀ ਕੋਈ ਯਾਦ ਖੂਲ ਵਾਲੇ ਵੀ ਪੁੱਛੋ ਮੇਰੇ ਨਾਲੇ ਪੜਦਾ ਰਿਹਾ ਹਾਂ ਹਾਂ ਉਹ ਲੈ ਜੀ ਪਹਿਲਾਂ ਸਕੂਲ ਵਾਲੀ ਦੱਸ ਦਿਓ ਫਿਰ ਨੌਕਰੀ ਦੀ ਦੱਸ ਦਿਓ ਖੂਲਾਈ ਤਾਂ ਜੀ ਇਕੱਠੇ ਹੀ ਪੜਦੇ ਰਹੇ ਹਾਂ ਰਾਜਪੁਰੇ ਪਟੇਗੜ ਸਾਹਿਬ ਕਾਜੇ ਜੀ ਠੀਕ ਹੈ। ਬਾਈ ਉਠੋ ਨਾ ਕਿ ਦੋ ਸਾਲ ਪਹਿ ਰਾ ਇੱਥੇ ਠੀਕ ਹੈ ਜੀ। ਬਾਈ ਨੇ ਭਾਤੀ ਕਰਾ ਦਤਾ। ਠੀਕ ਜੀ। ਆਪਣੇ ਥੰਦਾਰ ਸਲਿੰਦਰ ਸਿੰਘ। ਤੇ ਅੱਜ ਜਿਹੜੇ ਸਾਈਕਲਾਂ ਤੇ ਪੜੇ ਪੈਦਲ ਪੜੇ ਉਹ ਸਾਡੇ ਬਹੁਤ ਅਫੀਸਰ ਬਣੇ ਹੋਏ ਆ। ਬਿਲਕੁਲ ਜੀ। ਜਿੱਦਾਂ ਸੁਰਿੰਦਰ ਸਿੰਘ ਬਾਰੇ ਕਹਿੰਦੇ ਆ ਸਲਿੰਦਰ ਸਿੰਘ, ਇਹ ਐਸਆਈ ਰਿਟਾਇਰ ਹੋਏ ਆ। ਇਹ ਰਗਵੀਰ ਸਿੰਘ ਸੀ ਸਾਡੇ ਮੇਰੇ ਨਾਲ ਹੀ ਪੜੇ ਆ। ਠੀਕ ਹੈ। 1982 ਦੇ ਵਿੱਚ ਅਸੀਂ 83 ਦੇ ਵਿੱਚ ਮੈਟ੍ਰਿਕ ਕਰੀਏ। ਇਹ ਪਲੇ ਕਬੱਡੀ ਦਾ ਵਧੀਆ ਸੀ। ਸ੍ਰਿੰਦਰ ਸਿੰਘ ਜੀ ਇਹ ਸਕੂਲਾ ਚ ਠੀਕ ਹੈ ਤੇ ਅਸੀਂ ਵੀ ਕਬੱਡੀ ਖੇਡਦੇ ਰਹੇ ਹਾਂ ਕਾਫੀ ਸੁਲਿੰਦਰ ਸਿੰਘ ਦੀ ਅਸੀਂ ਗੇਮ ਦੇਖੀ ਕਿ ਸਾਡੇ ਛਿੱਤਰ ਜਦੋਂ ਵੀ ਪੈਂਦੇ ਸੀ ਖੇਡਵਾਰੇ ਹੀ ਪੈਂਦੇ ਸੀ ਕੋਈ ਨਸ਼ਿਆਂ ਦਾ ਨਸ਼ੇ ਬਾਰੇ ਸਾਡੇ ਕੋਈ ਨਹੀਂ ਮਾਪੇ ਨੇ ਕਦੇ ਛਿੱਤਰ ਮਾਰਿਆ ਅਸੀਂ 15-15 ਕਿਲੋਮੀਟਰ ਤੇ ਜਾ ਕੇ ਕਬੱਡੀਆਂ ਖੇਡਣੀਆਂ ਤੇ ਆ ਸਾਡਾ ਸੂਬੇਦਾਰ ਭਰਾ ਬੈਠਾ ਜਸਪਾਲ ਸਿੰਘ ਇਹ ਵੀ ਸਾਡੇ ਨਾਲ ਹੀ ਕਬੱਡੀ ਖੇਡਦਾ ਰਿਹਾ ਅਸੀਂ ਸਰਦਾਰ ਸੁਦੇਂਦਰ ਸਿੰਘ ਐਸਆਈ ਸਾਹਿਬ ਦੀ ਕਬੱਡੀ ਦੇਖੀ ਕਿ ਜਿਨ੍ਹਾਂ ਨੂੰ ਫੜਦੇ ਸੀ ਬਸ ਇੱਕ ਵਾਰ ਫੜਦੇ ਸੀ ਦੁਵਾਰੇ ਉਹ ਕੱਪੜੇ ਪਾ ਕੇ ਹੀ ਦੌੜ ਜਾਂਦਾ ਸੀ ਇਹਨਾਂ ਦੀ ਕਟਾਈ ਇਦਾਂ ਦੀ ਸੀ ਤੇ ਅੱਜ ਦੀਆਂ ਕਬੱਡੀਆਂ ਵਾਂਗ ਨਹੀਂ ਪੈਸੇ ਪੈਸੇ ਵਾਰੇ ਕਬੱਡੀ ਨਹੀਂ ਕਦੇ ਖੇਡੀ ਅੱਜ ਪੈਸਾ ਕਮਾਉਣ ਲਈ ਕਮਾਉਣ ਲਈ ਲੋਕ ਨਸ਼ੇ ਕਰਦੇ ਆਂ ਕਈ ਗਰਾਊਂਡ 'ਚ ਮਰ ਗਏ ਉਹਨਾਂ ਦਾ ਕਾਰਨ ਇਹੀ ਹੈ ਔਰ ਜਿੱਥੇ ਵੀ ਟੂਰਨਾਮੈਂਟ ਹੁੰਦਾ ਮੈਂ ਟੂਰਨਾਮੈਂਟ ਕਮੇਡੀਆਂ ਨੂੰ ਵੀ ਇਹ ਗੱਲ ਕਹਿਣੀ ਆ ਚਾਹੁੰਦਾ ਵੀ ਤੁਹਾਡੀਆਂ ਇਹ ਜਾ ਕੇ ਮੋਟਰਾਂ ਤੇ ਜਾ ਕੇ ਕਰਦੇ ਕਿਆਂ ਟੀਕੇ ਲਾ ਲਾ ਕੇ ਖੇਡਦੇ ਆਂ ਤੁਸੀਂ ਲੱਖਾਂ ਰੁਪਏ ਰੱਖ ਕੇ ਬੱਚੇ ਮਰਾ ਰਹੇ ਆ ਲੋਕਾਂ ਦੇ ਅਸੀਂ ਸਾਡੇ ਹੁੰਦੇ ਜਿਹੜਾ ਬੰਦਾ ਲੱਤ ਫੜ ਲੈਂਦਾ ਤੇ ਲੱਤ ਨਹੀਂ ਛੁੱਟਦੀ ਜਿਹੜਾ ਗੁੱਟ ਫੜ ਲੈਂਦਾ ਤਾਂ ਗੁੱਟ ਨਹੀਂ ਛੁੱਟਦਾ ਤੇ ਹੁਣ ਫੜਿਆ ਫੜਾਇਆ ਸਾਰਾ ਕੁਝ ਹੀ ਲੈ ਜਾਂਦਾ ਨਾਲ ਹੀ ਬਈ ਕੀ ਨਾਮ ਹੈ ਜੀ ਸੁਲਿੰਦਰ ਸਿੰਘ ਹੈ ਜੀ ਸੁਲਿੰਦਰ ਸਿੰਘ ਜੀ ਤੁਹਾਡੀ ਕਬੱਡੀ ਕਹਿੰਦੇ ਬਹੁਤ ਮਸ਼ਹੂਰ ਸੀ ਬਾਜੀ ਫਿਰ ਉਹਦਾ ਟਾਈਮ ਟਾਈਮ ਦੀਆਂ ਗੱਲਾਂ ਸਾਰੀਆਂ ਉਸ ਤੋਂ ਮੈਂ ਵੀ ਇਹ ਕੀਤੀ ਸੀ ਆਪਣੇ 973 ਚ ਠੀਕ ਹੈ ਜੀ ਉਤੇ ਬਾਅਦ ਫਿਰ ਅਸੀਂ ਦੋ ਸਾਲ ਕੇ ਵਿਲੇ ਫਿਰੇ ਠੀਕ ਹੈ ਜੀ ਇਹਨਾਂ ਦੀ ਬੜਾ ਭਰਾ ਸੀ ਆਪਣੇ ਕਰਮਚਾਰੀ ਦਾ ਕੁਲਦੀਪ ਸਿੰਘ ਅਸੀਂ ਇਕੱਠੇ ਪੜ੍ਹਦੇ ਠੀਕ ਹੈ ਜੀ ਫਿਰ ਉਤੇ ਬਾਅਦ ਨਾ ਨੌਕਰੀ ਮਿਲੀ ਫਿਰ ਸਪਾਈ ਭਰਤੀ ਹੋਏ ਠੀਕ ਹੈ ਜੀ ਸਪਾਈ ਤੋਂ ਫਿਰ ਮਿਹਨਤ ਕਰੀ ਫਿਰ ਇੰਸਪੈਕਟਰ ਡਾਇਰ ਭਾਈ ਠੀਕ ਹੈ ਜੀ ਉਦੋਂ ਮਤਲਬ ਟਾਈਮ ਚੰਗੇ ਸੀ ਜੀ ਹੁਣ ਟਾਈਮ ਨਹੀਂ ਚੰਗੇ ਹੈਗੇ ਬਸ ਐਸੀ ਕਰਕੇ ਜਾਵੇ ਹੁਣ ਮਿਹਨਤ ਕਰਨੀ ਪੈਂਦੀ ਹੈ ਠੀਕ ਜੀ ਪਹਿਲਾਂ ਮਿਹਨਤ ਜਿਹੜੀ ਕਰੀ ਉਹ ਉਦੋਂ ਅਸੀਂ ਸਤਜੋਗ ਵਰਗਾ ਟਾਈਮ ਸੀ ਜੀ ਉਹ ਹਾਂ ਉਹ ਕਬੱਡੀ ਤੁਸੀਂ ਜੱਫੀ ਹੁੰਦੇ ਸੀ ਹਾਂ ਜੀ ਹਾਂ ਕੋਈ ਯਾਦਗਰੀ ਜੱਫਾ ਉਹ ਬੋੜੇ ਦੀ ਕਾਲਜ਼ ਵੀ ਖੇਡਦਾ ਰਿਹਾ ਮੈਂ ਤਾਂ ਜੀ ਤੁਹਾਨੂੰ ਜੀ ਕੋਈ ਦੱਸੋ ਅੱਜ ਕੋਈ ਯਾਦਗਰੀ ਜੱਫਾ ਜਿਹੜਾ ਤੁਸੀਂ ਲਾਇਆ ਹੋਵੇ ਵੀ ਹਾਂ ਯਾਰ ਸਭ ਤੋਂ ਔਖਾ ਪਲੇਅਰ ਫੜਨਾ ਕਿਹੜਾ ਹੁੰਦਾ ਸੀ ਤੁਹਾਨੂੰ ਸਾਡੇ ਤਾਂ ਜਿਵੇਂ ਸੰਤ ਸੀ ਕਿਸਾਨੇ ਇੱਕ ਜੀਤ ਸੀ ਆਪਣਾ ਫੁੱਲ ਗਿਆ ਉਹਦਾ ਨਾਮ ਮਸ਼ੂਤ ਸੀ ਪਸਿਆਣੇ ਵਾਲਾ ਕੀ ਸੀ ਮਾਰਨ ਵਾਲਾ ਹਾਂ ਹੰਗਲਾ ਬਾ ਚਲੋ ਕਹੀਂ ਸੀ ਹਾਂ ਦੀ ਹਾਂ ਅਸੀਂ ਚਨਾਥਲ ਖੇਡਦੇ ਰਹੇ ਚਨਾਥਲ ਅੱਛਾ ਬੜਾ ਟੂਰਨਾਮੈਂਟ ਹਾਂ ਜੀ ਬਲਵਿੰਦਰ ਸਿੰਘ ਹਾਂਜੀ ਹਾਂ ਕੋਈ ਉਦੋਂ ਫਿਰ ਥੱਪੜ ਧਪੜ ਪੂਰੇ ਚੱਲਦੇ ਹੁੰਦੇ ਸੀ ਉਹ ਉਹਦਾ ਖੁੱਲਾ ਸੀ ਆਹ ਝਾੜ ਕੇ ਹੀ ਫੜਦੇ ਸੀ ਇਹ ਤਾਂ ਕਟਾਈ ਉਹ ਕਰਦੇ ਨਹੀਂ ਸੀ ਆ ਰੋਕੀ ਖੜਾਣਾ ਵੀ ਮੈਂ ਖੜਾ ਉਹ ਅਸੀਂ ਨਾ ਡੀਪੀਆਈ ਹੁੰਦਾ ਧੀਰਾ ਬਣਾ ਧੀਰਾ ਐਸੇ ਕਿ ਸਰੰਦਕੋਲ ਪਿੰਡਾ ਉਹਨਾਂ ਦਾ ਉਤੋਂ ਉਦੋਂ ਸਿੱਖੇ ਸੀ ਠੀਕ ਹੈ ਜੀ ਉਹ ਤੇ ਜਿੱਕਰ ਵੀ ਇਹਨੂੰ ਕਹਿੰਦੇ ਵੀ ਕੱਟ ਮਾਰਨਾ ਪਹਾਂਚਾਣੇ ਮਾਰ ਕੇ ਫਿਰ ਫੜਨਾ ਜਾਂ ਫਿਰ ਜੇ ਨਹੀਂ ਤਾਂ ਅਗਲਾ ਹੀ ਠਾ ਹੀ ਕਰ ਜਾਂਦਾ ਸੀ ਠੀਕ ਹੈ ਜੀ ਹਾਂ ਇਹ ਹੀ ਚੱਕਰ ਸੀ ਬੱਸ ਉਦੋਂ ਮਾਰ ਕੇ ਪੈਰਾਂ 'ਚ ਮਾਰਦੇ ਹਾਂ ਜਾਂ ਉਹਨੇ ਖੜ੍ਹ ਜਾਣਾ ਬੱਸ ਵੀ ਮੈਨ ਇਹੋ ਕਰਨਾ ਇੱਕ ਅੱਧੀ ਕੋਈ ਯਾਦਗਰੀ ਕਬੱਡੀ ਦਾ ਜਫਾ ਸਾਨੂੰ ਦੱਸੋ ਵੀ ਹਾਂ ਉਦੋਂ ਆਹ ਚੀਜ਼ ਹੋਈ ਸੀ ਹਾਂ ਜਿੱਥੇ ਬੱਲੇ ਬੱਲੇ ਹੋ ਗਈ ਸੀ ਸਰਿੰਦਰ ਸੰਧਰੋਗੇ ਜੀ ਚਨਾਥਲੇ ਹੋਈ ਸੀ ਠੀਕ ਹੈ ਜੀ ਉੱਥੇ ਸਾਨੂੰ ਮਿਲਿਆ ਸੀ ਟਾਈਮ ਕੋਈ ਸਾਢੇ 7 ਮਿੰਟ ਸਾਢੇ 7 ਠੀਕ ਹੈ ਜੀ ਅਸੀਂ ਪਸਿਆਣੇ ਦਾ ਸੀ ਉਹ ਮੈਂ ਨਾ ਹੀ ਭੁੱਲੀ ਜਾਣਾ ਪਲੇਅਰ ਦਾ ਬਹੁਤ ਤਕੜਾ ਪਲੇਅਰ ਸੀ ਉਹਨੇ ਮੈਂ ਆਉਣ ਸਮੇਂ ਜਦੋਂ ਆਇਆ ਬਹੁਤ ਮੇਰੇ ਦੁਗਣਾ ਸੀ ਤਾਂ ਉਹ ਛੋਟੇ ਲੱਗਦੇ ਸੀ ਨਾ ਪਤਲੇ ਸੀ ਕੱਲ੍ਹ ਜਿ ਪੜਦੇ ਸੀ ਉਦੋਂ ਅਮਰੇਦ ਗਰੂ ਤਾਂ ਨਹੀਂ ਤੇ ਨਾ ਨਾ ਬੜਾ ਮਸ਼ਹੂਰ ਪਿਰੇਲ ਸੀ ਉਹ ਜੀ ਉਹਦੇ ਮੈਂ ਹੁਣ ਸਾਰ ਮਾਰੀ ਤੋਂ ਹੁਣ ਉਹ ਮੰਨਿਆ ਹੋਇਆ ਸੀ ਮੈਨੂੰ ਉਹਦਾ ਪਤਾ ਨਹੀਂ ਵੀ ਕੌਣ ਆ ਇਹ ਮੈਂ ਤਾਂ ਆਪਣੀ ਹੌਲੀ ਸਪਿੱਟਣਾ ਖੇਡਦਾ ਸੀ ਉਹ ਗਿਰ ਗਿਆ ਜੀ ਪਾਲੇ ਪਾਸੇ ਠੀਕ ਹੈ ਜੀ ਹੀਠਾਂ ਗਿਰ ਗਿਆ ਉਹ ਕਹਿੰਦਾ ਮੈਨੂੰ ਮੇਰੇ ਨਾਲ ਕਹਿੰਦਾ ਬਸ ਕਰੀਂ ਕਹਿੰਦਾ ਮੈਂ ਹੱਥ ਖੜੀ ਕਰਦੇ ਉਹਨੇ ਗਿਰੇ ਵੀ ਨਹੀਂ ਠੀਕ ਹੈ ਉਹ ਬੱਲੇ ਬੱਲੇ ਹੋ ਗਈ ਬਾਹਰ ਉੱਥੇ ਆਪਣੇ ਜਿਹੜੀ ਸਟੇਜ ਸੀ ਬਿਲਕੁਲ ਹਾਂ ਜਿਹੜਾ ਜਮ ਪਸਿਆਣੇ ਵਾਲਾ ਸੀ ਆਹੀ ਤੁਹਾਨੂੰ ਦੱਸਿਆ ਉਹ ਗੁਜਰ ਮਾਰਨੇ ਦਾ ਦੁਪਹਿਰਾਂ ਦੀ ਗਰਗਿਆ ਕਹਿੰਦੇ ਵੀ ਇਹ ਨਹੀਂ ਕਿਸੇ ਨੂੰ ਛੱਡਦਾ ਆਏਗਾ ਠੀਕ ਹੈ ਸਭ ਤੋਂ ਵੱਡਾ ਇਨਾਮ ਤੁਹਾਨੂੰ ਕਿਹੜਾ ਮਿਲਿਆ ਕਿਹੜੇ ਜਿੱਤੇ ਦੋ ਇਨਾਮ ਜਿੱਤੇ ਤਾਂ ਮੈਂ ਆਪਣੇ ਕਾਲਜ ਵਿੱਚ ਜਿਆਦਾ ਨੇ ਆ ਉੱਥੇ ਮੈਂ ਬੈਸਟ ਥ੍ਰੀ ਵੀ ਰਿਆਂ ਠੀਕ ਹੈ ਜੀ ਹਾਂ ਜੀ ਪੰਜਾਬ ਕਾਲਜ ਦਾ ਜੀ ਅੱਜ ਫਿਰ ਤੁਹਾਡੇ ਜੱਫੇ ਪਵਾ ਦੀਏ ਨਾ ਨਾ ਹੁਣ ਕਾਲੇ ਜੱਫੇ ਰਹਿ ਗਏ ਕੋਈ ਨਾ ਆ ਜਾ ਆ ਜਾ ਆ ਜਾ ਫਿਰ ਆ ਜੀ ਵਾਰ ਥੋੜੇ ਨੂੰ ਰਿਟਾਇਰ ਹੋਏ ਨੂੰ ਇੰਸਪੈਕਟਰ ਨੂੰ ਮੇਰੇ ਖਾਲ ਅੱਜ ਅੱਜ 14 ਸਾਲ ਹੋਣ ਆਲੇ 14 ਸਾਲ 6 ਮਹੀਨੇ ਹੋ ਗਏ ਜੀ ਉਹ ਤਾਂ ਚਲੋ ਕਹਿੰਦੇ ਗੇਮ ਤਾਂ ਜਾਂਦੀ ਨਹੀਂ ਨਾ ਜਦ ਹਾਂਜੀ ਗਰੀਬੀ ਦਾ ਵਿੱਚ ਪੜ ਕੇ ਹਾਂਜੀ ਸਭ ਤੋਂ ਵੱਡੀ ਦਾ ਜੀ ਜੀ ਗਰੀਬੀ ਦਾ ਵਿੱਚ ਪੜ ਕੇ ਇਹਨਾਂ ਨੇ ਸਰੀਰ ਨੂੰ ਸੰਭਿਆ ਪੜਾਈ ਮੁਕੰਮਲ ਕੀਤੀ ਤੇ ਫਿਰ ਨਾ ਮਾਨ ਖੱਟਿਆ ਇਸ ਗੇਮ ਦੇ ਵਿੱਚ ਪਰ ਗੇਮ ਦਾ ਇਜਾਫਾ ਸਰਕਾਰ ਵੱਲੋਂ ਕੋਈ ਨਹੀਂ ਮਿਲਿਆ ਇਸ ਤਰ੍ਹਾਂ ਦੇ ਪਲੇਅਰਾਂ ਨੂੰ ਮਿਲਣਾ ਚਾਹੀਦਾ ਮਤਲਬ ਰੂਟੀਨ ਦੇ ਵਿੱਚ ਇਹਨਾਂ ਦੀ ਪ੍ਰੋਮੋਸ਼ਨਾਂ ਜਾਂ ਭਰਤੀ ਹੋਣੀ ਅੱਜ ਤੁਸੀਂ 4-5 ਪਲੇਅਰ ਬੈਠੇ ਹੋ ਰਹੇ ਹਨ ਕਬੱਡੀ ਦੇ ਤੇ ਅੱਜ ਥੋੜੀ ਠੰਡ ਜੀ ਵੀ ਹੈਗੀ ਥੋੜੇ ਗਰਮ ਆਪਾਂ ਕਰਦੇ ਆਂ ਪਾ ਕੇ ਦੇਖੀ ਬੜੀ ਡਰੂੜ ਗਏ ਜਵਾਨ ਦੇ ਕੋਈ ਨਾ ਜਵਾਨ ਨਿਗੇ ਤੁਸੀਂ ਮੜਾ ਥਰੀਨ ਵਾਰਮ ਅਪ ਕਰੋ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਪੀਟੀਸੀ ਨਿਊਜ਼ ਦਾ ਜਿਹੜੇ ਸਾਡੇ ਪਿੰਡਾਂ ਐ ਪਿਛਲਾ ਪਜੋਖੜ ਤੋਂ ਸਣ ਬਾਅਦ ਤੇ ਠੀਕ ਹੈ ਨਹੀਂ ਬਾਕੀ ਜੋ ਤੁਸੀਂ ਕਹਿੰਦੇ ਆ ਸਾਰਾ ਕੁਝ ਤੁਹਾਨੂੰ ਦੱਸੇ ਦਿੱਤਾ ਠੀਕ ਹੈ ਨਹੀਂ ਇਹ ਪਿੰਡ ਬਹੁਤ ਪੁਰਾਣਾ ਹੈ ਤਿੰਨ ਬਜ਼ੁਰਗਰੇ ਧੌਲੇ ਤਪੇ ਤੇ ਆਏ ਤੇ ਬਠਿੰਡੇ ਚ ਠੀਕ ਹੈ ਜੀ ਢਾਲੀਵਾਲ ਗੋਤ ਹੈ ਤਿੰਨ ਬਜ਼ੁਰਗਾਂ ਦੀ ਇਲਾਦਾ ਸਾਰਾ ਪਿੰਡ ਠੀਕ ਹੈ ਜੀ ਬਾਕੀ ਤਿੰਨ ਪਰਿਵਾਰਾਂ ਦਾ ਸਾਰਾ ਪਿੰਡ ਹੈ ਠੀਕ ਹੈ ਨਹੀਂ ਬਈ ਪਿੰਡ ਦਾ ਨੈਣਾ ਨਾਮ ਕਿਵੇਂ ਪਿਆ ਪਿੰਡ ਦਾ ਨੈਣਾ ਨਾਮ ਤਾਂ ਦੇਖੋ ਇਹਦੇ ਪਰ ਇੰਨਾ ਸਾਨੂੰ ਪਤਾ ਨਹੀਂ ਹੈਗਾ ਪਰ ਸਾਡੇ ਜਿਹੜੇ ਬਜ਼ੁਰਗ ਸੀ ਨਾ ਉਹ ਧੌਲੇ ਤੱਪੇ ਤੇ ਆਏ ਸੀ ਇੱਥੇ ਡੰਗਰ ਡੰਗਰ ਚਾਰਦੇ ਹੌਲੀ ਹੌਲੀ ਬਜ਼ੁਰਗ ਸਾਨੂੰ ਦੱਸਦੇ ਆ ਤੇ ਇੱਥੇ ਨਾ ਬਹੁਤ ਕੱਖ ਕੁਖ ਹੁੰਦਾ ਸੀ ਕਿਉਂ ਅੱਗੇ ਪਹਿਲਾਂ ਦੱਸਦੇ ਬਜ਼ੁਰਗ ਸਾਨੂੰ ਵੀ ਇੱਥੇ ਕੋਈ ਇੰਡੀ ਆਮਦਨ ਤਾਂ ਹੁੰਦੀ ਨਹੀਂ ਸੀ ਡੰਗ ਡੰਗ ਰੱਖ ਕੇ ਗਿਜਾਰਾ ਕਰਦੇ ਸੀ ਅਸੀਂ ਕਹਿੰਦੇ ਵੀ ਤਿੰਨ ਬਜ਼ੁਰਗ ਸੀ ਕਹਿੰਦੇ ਵੀ ਇੱਥੇ ਐਸੇ ਪਿੰਡ ਦੇ ਆਏ ਤੇ ਉਹਨਾਂ ਤਿੰਨ ਪਿੰਡਾਂ ਦੀ ਉਹ ਬੈਠੇ ਉਹਦੇ ਤਕਰੀਬਨ ਸਾਰੇ ਜਣੇ ਮੈਨੂੰ ਪਤਾ ਵੀ ਕਿਹੜੇ ਕਿਹੜੇ ਢੂੜੇ ਦੇ ਵਿੱਚ ਤੇ ਉਹ ਅੱਗੇ ਤੇ ਅੱਗੇ ਚੱਲਦੇ ਚਲੇ ਗਏ ਸਾਨੂੰ ਦੱਸਦੇ ਰਹਿੰਦੇ ਸੀ ਬਜ਼ੁਰਗ ਪਿੰਡ ਦੇ ਇਤਿਹਾਸ ਬਾਰੇ ਕੀ ਹੈ ਕੀ ਨਹੀਂ ਠੀਕ ਹੈ ਨਹੀਂ ਤੇ ਇਸ ਕਰਕੇ ਜਿਹੜਾ ਸਾਡਾ ਬਾਬਾ ਸੀ ਉਹ ਜ਼ਾਇਲਦਾਰ ਸੀ ਸਵੈਪੋਸ ਸੀ ਚੰਨਣ ਸਿੰਘ ਤੇ ਉਸ ਟਾਈਮ ਵਿੱਚ میٹرਿਕ ਪਾਸ ਸੀਗਾ ਠੀਕ ਹੈ ਜੀ ਬਜ਼ੁਰਗ ਸਾਡੇ ਜਿਹੜੇ ਸੀਗੇ ਉਹ ਸਿਰ ਪੰਜਵੀਂ ਪਾਸ ਕਰੇ ਕਿਉਂਕਿ ਸਾਡੇ ਦਾਦਾ ਜੀ ਦੀ ਡੈਥ 1947 ਦੇ ਵਿੱਚ ਹੋ ਗਈ ਅਸੀਂ ਦੇਖਿਆ ਨਹੀਂ ਹੈਗਾ ਆਪਣਾ ਦਾਦਾ ਉਹ ਵੀ ক্রিকেট ਤੇ ਆਪਣਾ ਇਹਦੇ ਹੌਕੀ ਦੇ ਪਲੇਅਰ ਸੀ ਤੇ ਕੈਪਟਨ ਸੀ ਉਹ ਛੋਟਾ ਭਰਾ ਨੇ ਸਾਨੂੰ ਕਰਮਜੀਤ ਨੇ ਤੁਹਾਨੂੰ ਦੱਸੇ ਦਿੱਤਾ ਉਹ ਮਿੱਤੇ ਛੋਟੇ ਠੀਕ ਹੈ ਜੀ ਨਹੀਂ ਮੈਂ ਨੈਣਾਪਿੰਡ ਦਾ ਨਾਮ ਮੈਨੂੰ ਥੋੜਾ ਉਹ ਦਿਲਚਸਪ ਵੀ ਇਹ ਨੈਣਾ ਨਾਮ ਹੀ ਕਿਉਂ ਰੱਖਿਆ ਗਿਆ ਦੇਖੋ ਇਹ ਤਾਂ ਸਾਨੂੰ ਹੀ ਜਿਵੇਂ ਦੱਸਿਆ ਨਹੀਂ ਵੀ ਨੈਣਾ ਕਿਉਂ ਰੱਖਿਆ ਠੀਕ ਹੈ ਨਹੀਂ ਅਸੀਂ ਤੁਹਾਨੂੰ ਪਹਿਲਾਂ ਕਹਿ ਦਈਏ ਵੀ ਕਿਉਂ ਰੱਖਿਆ ਠੀਕ ਹੈ ਨਹੀਂ ਸਾਡੇ ਬਜ਼ੁਰਗਾਂ ਨੇ ਵੀ ਨਹੀਂ ਦੱਸਿਆ ਵੀ ਨੈਣਾ ਵੀ ਨੈਣਾ ਕਿਉਂ ਹੈ ਪਰ ਮਾਦੇ ਨੇ ਬਜ਼ੁਰਗ ਦੱਸ ਦੇ ਕਿਹਾ ਜੀ ਤਾਂ ਪਤਾ ਹੀ ਨਹੀਂ ਹੈਗਾ ਸੀਗਾ ਵੀ ਕਿਸੇ ਨੇ ਵੀ ਕਾਹਤੇ ਰੱਖਿਆ ਕਿਉਂ ਰੱਖਿਆ ਗਿਆ ਠੀਕ ਹੈ ਨਹੀਂ ਪਰ ਇੰਨਾ ਬਜ਼ੁਰਗ ਦੱਸਦੇ ਸੀ ਵੀ ਆਪਾਂ ਧੌਲੇ ਤਪੇ ਤੇ ਆਏ ਵੇ ਐ ਇਸੇ ਤਿੰਨ ਪਿੰਡਾਂ ਦੇ ਬਜ਼ ਜੋੜ ਗੇੜਾ ਹੀ ਹਾਂ ਜੀ ਸਾਡੇ ਰੌਣਕ ਵੀ ਰੌਣਕ ਵੀ ਬਜ਼ੁਰਗ ਸਿੱਕ ਦੂਰੇ ਨਾਲ ਮੁਕਾਵਲ ਕਰਦੇ ਰਹਿੰਦੇ ਸੀਗੇ ਪਰ ਹੁਣ ਤਾਂ ਕਰ ਨਹੀਂ ਰਹੀ ਅੱਜ ਕੋਈ ਮੁਕਾਵਲ ਮੁਕਲ ਇੱਕ ਦੂਜੇ ਦੇ ਹੁਣ ਤਾਂ ਕਾਏ ਕਰਨਾ ਨਾ ਕੋਈ ਮੁਕਾਵਲ ਵਾਲੀ ਗੱਲ ਕਰ ਰਹੇ ਨਹੀਂ ਮੁਕਾਵਲ ਕਰਾਉਂਦੇ ਹੀ ਨਹੀਂ ਜੀ ਕੋਈ ਹੈਗਾ ਅਗਲਾ ਗੱਲ ਨੂੰ ਪੈਂਦਾ ਜੀ ਕਿਸੇ ਨੂੰ ਕਰ ਬਜ਼ੁਰਗ ਤਾਂ ਤੁਸੀਂ ਸਾਰੇ ਉਹੀ ਬਜ਼ੁਰਗ ਤਾਂ ਬੜੇ ਖੇਲਦੇ ਸੀਗੇ ਬਜ਼ੁਰਗਾਂ ਨੇ ਕੁਝ ਵੀ ਜੋ ਮਰਜ਼ੀ ਕਹਿ ਦੇਣਾ ਕਿਸੇ ਨੂੰ ਕੋਈ ਗੁੱਸਾ ਨਹੀਂ ਸੀ ਕਰਦਾ ਅਸੀਂ ਨਾ ਜਦੋਂ ਖਿਡਾਰੀ ਚੱਲਣੀ ਇੱਥੇ ਜਦੋਂ ਖਿਡਾਰੀ ਚੱਲਣੀ ਇੱਕ ਦੂਜੇ ਨਾਲ ਮੁਕਾਵਲ ਕਰੀ ਜਾਣਾ ਕਿਸੇ ਦਾ ਕੁਸ਼ਲ ਕੋ ਦਣਾ ਕਿਸੇ ਦਾ ਕੁਸ਼ਲ ਕੋ ਦਣਾ ਉਹ ਬਜ਼ੁਰਗ ਵੀ ਮੁਕ ਬਈ ਹੁਣ ਅਸੀਂ ਤਾਂ ਜਿਹੜੇ ਹੈਗੇ ਅਸੀਂ ਤਾਂ ਮੋਬਾਈਲ ਦੇ ਉੱਤੇ ਰੀਲਾ ਰੂਲਾ ਦੇ ਇੱਕ ਟਾਈਮ ਪਾਸ ਕਰ ਲੈਨੇ ਆ ਤੁਸੀਂ ਪਹਿਲਾਂ ਕਿਵੇਂ ਟਾਈਮ ਪਾਸ ਕਰਦੇ ਹੁੰਦੇ ਸੀਗੇ ਦੇਖੋ ਪਹਿਲਾਂ ਤਾਂ ਆਹੀ ਤਾਂ ਉਰੇ ਆ ਜਿਹੜਾ ਬਰੌਂਟਾ ਨਾ ਇੱਥੇ ਅਸੀਂ ਪੀਲ ਪਲਾੜਾ ਖੇលਦੇ ਹੁੰਦੇ ਸੀਗੇ ਤੇ ਗੁੱਲ ਇੱਥੇ ਨੂੰ ਲੱਤ ਦੇ ਠਾਂ ਲਿਖਾਉਣਾ ਇਹ ਬਰੋਂਟੇ ਦੇ ਉੱਤੇ ਚੜ ਚੜ ਕੇ ਸੀ ਪੀਲ ਪਲੰਗੜਾ ਖੇលਿਆ ਜਿਹਨੂੰ ਪੀਲ ਪਲੰਗੜਾ ਕਹਿੰਦੇ ਆ ਜਾਂ ਫਿਰ ਸਾਡੇ ਕੋਲ ਇੱਕ ਥੋੜੀ ਜੀ ਹੁੰਦੀ ਸੀ ਗੇਂਦ ਬਣਾਏ ਵੀ ਹੁੰਦੀ ਸੀਗੀ ਇਹਦੇ ਕੱਪੜੇ ਦੀ ਤੇ ਉਹਦੇ ਨਾਲ ਖੇਲਣਾ ਖੇਡੋ ਤੇ ਕੋਈ ਹੱਕ ਕਿਉਂਕਿ ਹੈ ਨਹੀਂ ਸੀ ਹੈ ਨਹੀਂ ਸੀ ਸਾਰਾ ਕੁਝ ਇਸ ਹੈ ਨਹੀਂ ਉਹਨਾਂ ਨਾਲ ਅਸੀਂ ਖੇਡਦੇ ਸੀ ਸਾਰਾ ਦਿਨ ਕਿਆ ਕੋਈ ਚੱਕਰ ਚੁੱਕਰ ਦੇ ਚਲਾਈ ਜਾਣੇ ਵੀ ਜਿਹੜੇ ਵੀ ਸਾਰਾ ਦਿਨ ਸਾਰਾ ਦੌੜੇ ਭੱਜੀ ਫਿਰ ਜੇ ਕੋਈ ਹੈ ਨਹੀਂ ਹੁਣ ਹੁਣ ਕਿਵੇਂ ਟਾਈਮ ਪਾਸ ਕਰਦੇ ਹੁਣ ਟਾਈਮ ਤਾਂ ਦੇਖੋ ਹੁਣ ਤਾਂ ਟਾਈਮ ਤਾਂ ਕਿਆ ਕਰਨਾ ਹੁਣ ਬੈਠੇ ਆਪਨੇ ਮੇਰੇ 75 ਸਾਲ ਦੀ ਉਮਰ ਹੋ ਗਈ ਠੀਕ ਹੈ ਨਹੀਂ ਤੇ ਹੁਣ ਹਾਂ 75 ਸਾਲ ਦੀ ਹੋ ਗਈ ਹੁਣ 76 ਸਾਲ ਲੱਗ ਜਾਣਾ ਤੇ ਹੁਣ ਤਾਂ ਵਾਹਿਗੁਰੂ ਵਾਹਿਗੁਰੂ ਕਰੀਦਾ ਆਪਣਾ ਘਰ ਬੈਠ ਕੇ ਬਈ ਹੋਰ ਕੋਈ ਕੰਮ ਲੋੜੀ ਪਹਿਲਾਂ ਕਿਵੇਂ ਲੋੜੀ ਬਣਾਉਂਦੇ ਹੁੰਦੇ ਸੀ ਪਹਿਲਾਂ ਪਹਿਲਾਂ ਲੋੜੀ ਬਣਾਉਂਦੀ ਜੀ ਪਾਥੀਆਂ ਇਕੱਠੀਆਂ ਕਰਨੀਆਂ ਸਾਰੇ ਬੱਚਿਆਂ ਨੇ ਪਿੰਡ ਦੇ ਨੇ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਮਲਕੀਤ ਸਿੰਘ ਨੇ ਦੱਸਿਆ ਵੀ ਅਸੀਂ ਲੋੜੀਆਂ ਇਕੱਠੀ ਲਾ ਕੇ ਉਹਰੇ ਪਾਥੀਆਂ ਲਾ ਕੇ ਕਰਦੇ ਸੀ ਇਕੱਠੇ ਹੁੰਦੇ ਸੀਗੇ ਇੱਕ ਜਗ੍ਹਾ ਤੇ ਸਾਰੇ ਘਰਾਂ ਤੇ ਪਾਥੀਆਂ ਤੇ ਗੋਹਾਂ ਤੇ ਲਾ ਲ ਕੇ ਬੜਬੜੀ ਪਾਥੀਓ ਇੱਥੇ ਇੱਥੇ ਲੋੜੀ ਵੜਦੇ ਸੀ ਅਸੀਂ ਜਗ੍ਹਾ ਤੇ ਇਹ ਨੇ ਮੰਗਦੇ ਵੀ ਸੀ ਜਾ ਕੇ ਘਰਾਂ ਚ ਲੋੜੀ ਨੂੰ ਆਪਾ ਮੇਰਾ ਨਾਂ ਹੈ ਸੁਬੇ ਦਾ ਜਸਪਾਲ ਸਿੰਘ ਜੀ ਮੈਂ ਇੱਥੇ ਪੜਕੇ ਗਿਆ ਇੱਥੇ ਖੇਡਦੇ ਗਿਆ ਸੀ ਇਕੱਠੇ ਵੀ ਖੇਡਦੇ ਰਹੇ ਉਹਨਾਂ ਨਾਲ ਵੀਰ ਉਹਨਾਂ ਨਾਲ ਠੀਕ ਹੈ ਜੀ ਠੀਕ ਹੈ ਜੀ ਮੈਂ ਨੈਸ਼ਨਲ ਖੇਡਿਆ ਆਰਮੀ ਦੇ ਵਿੱਚੋਂ ਜੀ ਠੀਕ ਹੈ ਜੀ ਬੜੌਧੇ ਕੋਈ ਸੀ ਸਾਡੀ ਮੈਂ ਕਬੱਡੀ ਖੇਡਦਾ ਸੀ ਹਾਕੀ ਖੇਡਦਾ ਦੋ ਹੀ ਗੇਮ ਮੇਰੀਆਂ ਟੌਪ ਸੀ ਠੀਕ ਹੈ ਜੀ ਨੈਸ਼ਨਲ ਕਬੱਡੀ ਮੇਰੀ ਖੇਡਦਾ ਸੀ ਜੀ ਮੈਂ ਜੀ ਤੇ ਚੰਗੇ ਜਫੇ ਮਾਰਦੇ ਸੀ ਹਰਦੀਪ ਸਿੰਘ ਆ ਜਿਹੜਾ ਅਰਜਣਾਵਾੜਾ ਅੱਜ ਅੰਮ੍ਰਿਤਸਰ ਦਾ ਮੁੰਡਾ ਜਾਣਦੇ ਨੇ ਸੁਖਵਿੰਦਰ ਸੁਖੀ ਹੈ ਜੀ ਹਾਂਜੀ ਜਿਹੜਾ ਕੋਚ ਰਿਹਾ ਜਲੰਧਰ ਅਸੀਂ ਉਹ ਇਕੱਠੀ ਜੀ ਟੀਮ ਸੀ ਸਾਡੀ ਜਦੋਂ ਅਸੀਂ ਇੰਡੀਆ ਲੈਵਲ ਦੇ ਉੱਤੇ ਨੈਸ਼ਨਲ ਖੇਡ ਕੇ ਆਏ ਸੀ ਠੀਕ ਹੈ ਜੀ ਤੇ ਅਸੀਂ ਉੱਥੇ ਸਾਡੀ ਬੜੌਧੇ ਹੋਈ ਸੀ ਇਹ ਠੀਕ ਹੈ ਜੀ ਠੀਕ ਹੈ ਜੀ ਹੁਣ ਕੀ ਹੈ ਸਭਿਆਚਾਰ ਪਰ ਨਹੀਂ ਰਿਹਾ ਬਿਲਕੁਲ ਜਿਹੜੀ ਗੱਲ ਤੇ ਆਪਾਂ ਤੁਸੀਂ ਆਉਣੀ ਚਾਹੁੰਦੇ ਆ ਸਭਿਆਚਾਰ ਇੱਥੇ ਪਿੰਡਾਂ ਦੇ ਵਿੱਚ ਨਹੀਂ ਰਿਹਾ ਨਾ ਬੱਚਿਆਂ ਨੂੰ ਪਤਾ ਕਿ ਸਾਡਾ ਸਭਿਆਚਾਰ ਪਰ ਹੈ ਕੀ ਹੈ ਹੁਣ ਜਿਵੇਂ ਤੁਸੀਂ ਕਹਿ ਰਹੇ ਆ ਟੀਵੀ ਹੋ ਗਏ ਹ ਪ੍ਰੋਗਰਾਮ ਸੁਣਦੇ ਸੀ ਖੇਡ ਕੇ ਆਉਣਾ ਠੀਕ ਹੈ ਜੀ ਪਹਿਲਾਂ ਮੱਝਾਂ ਆਚਾਰਦੇ ਸੀ ਜਾ ਕੇ ਜਿਵੇਂ ਵੀਰ ਕਹਿੰਦਾ ਪੀਲ ਬਰਾਂਗੜੇ ਖੇਲਣੇ ਗੁੱਲੀ ਡੰਡਾ ਖੇਡਣਾ ਜਾਂ ਕਿਕਰ ਦੀਆਂ ਵੱਟ ਕੇ ਹਾਕੀਆਂ ਉਹਦੇ ਨਾਲ ਹੀ ਸੀ ਹਾਕੀ ਖੇਡਦੇ ਰਹੇ ਅਸੀਂ ਸਕੂਲ ਦੇ ਵਿੱਚ ਠੀਕ ਹੈ ਜੀ ਕਬੱਡੀ ਖੇਡਣੀ ਤੇ ਖੇਤਰ ਵੀ ਪੈਂਦੇ ਸੀ ਮਾਸਟਰਾਂ ਤੋਂ ਵੀ ਪੜਦੇ ਨਹੀਂ ਤੁਸੀਂ ਇੱਧਰ ਹੀ ਧਿਆ ਰੱਖਦੇ ਆ ਭੱਜ ਜਾਣਾ ਜੀ ਮੈਂ ਤੁਹਾਨੂੰ ਯਾਦ ਆ ਦੱਸਦਾ ਮੇਰਾ ਛੋਟਾ ਭਾਈ ਸੀ ਇੱਕ ਵਾਰੀ ਅਸੀਂ ਕੀ ਕੀਤਾ ਪਰਦੇ ਪਰਦੇ ਸੀ ਘਰ ਆਏ ਪਟੇ ਪੁਰਾਣੇ ਸਾਡੇ ਕੱਪੜੇ ਪਾਏ ਜੀ ਸਾਈਕਲ ਚੱਕਿਆ ਕੈਂਚੀ ਜੀ ਚਲਾਉ ਜੀ ਇਹ ਮੇਰੇ ਪਿੱਛੇ ਬੈਠੇ ਅਸੀਂ ਬਸੀ ਪਹੁੰਚ ਗਏ ਆਪਣੀ ਸਿਸਟਰ ਕੋਲੇ ਜੀ ਆ ਕੇ ਸਾਡੇ ਤਾਇਆ ਜੀ ਹੁੰਦਾ ਸੀ ਨਾਨਕ ਸਿੰਘ ਜੀ ਉਹ ਸਾਡੇ ਇਹ ਜੀ ਜੁੱਤੀ ਫੇਰੀ ਪਹਿਲਾਂ ਕੀ ਆ ਬੱਚੇ ਆਪਣੇ ਮਾਪੇ ਆਪਾਂ ਨੂੰ ਬੋਲਦੇ ਨਹੀਂ ਸੀ ਬਿਲਕੁਲ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਬਿਲਕੁਲ ਕੋਈ ਬੋਲਦਾ ਨਹੀਂ ਸੀ ਹੁਣ ਕੀ ਆ ਆਪਾਂ ਬੱਚੇ ਇਹਨੂੰ ਕੀ ਹੁਕਮ ਮੰਨ ਕੇ ਰਾਜੀ ਨਹੀਂ ਬਿਲਕੁਲ ਜੀ ਕਹਿਣਾ ਮੰਨਦੇ ਅੱਜ ਕੱਲ ਬੱਚੇ ਦੱਸੋ ਤੁਸੀਂ ਦੂਸਰੀ ਗੱਲ ਆ ਜੀ ਆਪਣਾ ਖਾਣ ਪੀਣਾ ਇਹ ਜਾ ਹੋ ਗਿਆ ਪਹਿਲਾਂ ਮੱਕੀ ਦੀਆਂ ਰੋਟੀਆਂ ਬਣਾਉਂਦੇ ਸੀ ਅੱਜ ਕੱਲ ਕਿਸੇ ਲੇਡੀਜ਼ ਨੂੰ ਔਰਤ ਨੂੰ ਇਹ ਨਹੀਂ ਪਤਾ ਵੀ ਪਾਣੀ ਹੱਤੀ ਰੋਟੀ ਕੀ ਹੁੰਦੀ ਆ ਸਹੀ ਗੱਲ ਹੈ ਜੀ ਪਾਣੀ ਹੱਤੀ ਰੋਟੀਆਂ ਬਣਾਉਣੀਆਂ ਛੱਲੀਆਂ ਲਿਆਉਣੀਆਂ ਤੋੜ ਕੇ ਕੁਕੜੀਂ ਕਹਿੰਦੇ ਸਾਡੇ ਇਲਾਕੇ 'ਚ ਤਾਂ ਨੈਣਾ ਬਈ ਇੱਕ ਤੁਸੀਂ ਹਵੇਲੀ ਦਾ ਜ਼ਿਕਰ ਕਰ ਰਹੇ ਸੀ ਪਿੰਡ ਦੇ ਵਿੱਚ ਹਵੇਲੀ ਉਹ ਹਵੇਲੀ ਬਾਰੇ ਥੋੜਾ ਦੱਸੋ ਉਹ ਹਵੇਲੀ ਜੀ ਪੁਰਾਣੀ ਬਾਣੀਆਂ ਦੀ ਹਵੇਲੀ ਆ ਤੇ ਉਹ ਸੇਠ ਰਹਿੰਦੇ ਸੀਗੇ ਉਹਦੇ ਮਸ਼ਹੂਰ ਸੀ ਨੈਣਾ ਤੇ ਪਾਣੀ ਬਹੁਤ ਜ਼ਿਆਦਾ ਮਸ਼ਹੂਰ ਸੀ ਮਿਰਚਾਂ ਮੁਰਚਾਂ ਖਰੀਦਣੀਆਂ ਜ਼ਿਆਦੇ ਹੀ ਹੁੰਦੇ ਪਿੰਡ ਦੇ ਵਿੱਚ ਹੀ ਖਰੀਦੇ ਸੀ ਉਹ ਮੈਂ ਤਾਂ ਜਣੀ ਫਿਰ ਉਹ ਕਾਰੋਬਾਰ ਰਿਹਾ ਨਹੀਂ ਹੈਗਾ ਉਹ ਕਹਿੰਦੇ ਵੀ ਨੈਣਾ ਵਰਗਾ ਸ਼ਾਹ ਨਹੀਂ ਗਾਣੀ ਵਰਗਾ ਗਾ ਨਹੀਂ ਹੈ ਨਹੀਂ ਜਿਹੜੇ ਸਾਡਾ ਪਿੰਡ ਗਾਨੀ ਸਾਹਿਬ ਹੈ ਨਾ ਬੜਾ ਰੌਲੇ ਵਾਲੇ ਪਿੰਡ ਹੈ ਉਰੇ ਵਰਗੇ ਸ਼ਾਹ ਨਹੀਂ ਉਰੇ ਮਤਲਬ ਨਾਣਾ ਪਿੰਡਾ ਸ਼ਾਹ ਨਾਣਾ ਵਰਗਾ ਸ਼ਾਹ ਨਹੀਂ ਸੀ ਕੋਈ ਸਾਰੇ ਸਾਰੇ ਬਾਣੀ ਲੋਕ ਸੀ ਇਸੇ ਕਰਕੇ ਸਾਡੇ ਲੋਕ ਤੇ ਨਾ ਪਿੰਡੋਰੇ ਦੇ ਵਿੱਚ ਜਿਹੜੇ ਨਾ ਉਹਨਾਂ ਬਾਣੀਆਂ ਕਰਕੇ ਬਾਣੀ 'ਚ ਬੜੀ ਹਲੀਮੀ ਹੁੰਦੀ ਆ ਇੱਕ ਫਾਪ ਹੀ ਜਾਂਦਾ ਸਾਡੇ ਨਹੀਂ ਅਸੀਂ ਨਹੀਂ ਕਹਉਂਦੇ ਹੈਗੇ ਉਹਨਾਂ ਕਰਕੇ ਉਹਨਾਂ ਕਰਕੇ ਸਾਡੇ ਪਿੰਡ 'ਚ ਜਿਆਦਾ ਹਲੀਮੀਆਂ ਇਹ ਜੀ ਗੱਲ ਹੀ ਹੈਗੀ ਠੀਕ ਹੈ ਨਹੀਂ ਤੇ ਉਹ ਬਾਣੀਆਂ ਸਾਰੇ ਵਿਚਾਰੇ ਕੋਈ ਚੰਡੀਗੜ ਕੋਈ ਦਿੱਲੀ ਕੋਈ ਕਿਤੇ ਚਲੇ ਗਿਆ ਸਾਰੇ ਪਿੰਡ ਖਾਲੀ ਹੋ ਗਿਆ ਉਹਨਾਂ ਦੀਆਂ ਹਵੇਲੀਆਂ ਪਈਆਂ ਹੋਟ ਗਈਆਂ ਤੇ ਸਾਰੀਆਂ ਠੀਕ ਹੈ ਨਹੀਂ ਪੁਰਾਣੀ ਹਵੇਲੀ ਪਈ ਕੰਦਾ ਕੰਦਾ ਖੜੀਆਂ ਥੋੜੀਆਂ ਬਾਕੀ ਢਹਿ ਟੁੱਗੀਆਂ ਨਹੀਂ ਬਾਕੀ ਤਾਂ ਚਲੇਗੇ ਸਾਰੇ ਠਾ ਖਾਲੀ ਹੋ ਗਏ ਏਸੀ ਪਿੰਡ ਨੈਣਾ ਦੀ ਸੱਤ ਬਹੁਤ ਸੁਣੀਆਂ ਗੱਲਾਂ ਹੋਈਆਂ ਮੈਨੂੰ ਤਾਂ ਬਹੁਤ ਮਜ਼ਾ ਆਇਆ ਤੁਹਾਨੂੰ ਕਿੱਦਾਂ ਲੱਗੀ ਸੱਤ ਤੁਸੀਂ ਵੀ ਦੱਸੋ ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅੰਦਗੜੀਏ ਪੀਡੀਸੀ ਨਿਊਜ਼ ਪਿੰਡ ਨੈਣਾ